ਹਨੂੰਮਾਨ ਚਾਲੀਸਾ ਇੱਕ ਅਜਿਹਾ ਪਾਠ ਜੋ ਹਿੰਦੂ ਸਮਾਜ ਲਈ ਆਸਥਾ ਦਾ ਪ੍ਰਤੀਕ ਹੈ ਤੇ ਸ਼ਕਤੀ ਦਾ ਸਰੋਤ ਹੈ, ਪਰ ਹੁਣ ਇਹੀ ਪਾਠ ਕੁਝ ਲੋਕਾਂ ਨੂੰ ਚੁਭਣ ਲੱਗ ਪਿਆ ਹੈ। ਜੀ ਹਾਂ, ਹਾਲਾਤ ਇਹ ਹੋ ਗਏ ਨੇ ਕਿ ਹਨੂੰਮਾਨ ਚਾਲੀਸਾ ਦਾ ਪਾਠ ਕਰਨ ਵਾਲਿਆਂ ਤੇ ਹਮਲਾ ਕੀਤਾ ਜਾ ਰਿਹਾ ਹੈ। ਇਹ ਸਭ ਕੁਝ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਹਾਲ ਹੀ 'ਚ ਬਿਹਾਰ 'ਚ ਕੁਝ ਅਜਿਹਾ ਹੋਇਆ ਜਿਸ ਤੋਂ ਬਾਅਦ ਸਾਰਿਆਂ ਦੇ ਰੌਂਗਟੇ ਖੜੇ ਹੋ ਗਏ ਅਤੇ ਇਹ ਸਿਰਫ ਇੱਕ ਦਿਨ ਦੀ ਘਟਨਾ ਨਹੀਂ ਹੈ, ਸਗੋਂ ਇਹ ਇੱਕ ਪੈਟਰਨ ਹੈ ਜੋ ਕਿ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਅੱਜ ਦੀ ਇਸ ਵੀਡੀਓ 'ਚ ਅਸੀਂ ਤੁਹਾਨੂੰ ਬਿਹਾਰ 'ਚ ਵਾਪਰੀ ਘਟਨਾ ਬਾਰੇ ਦੱਸਾਂਗੇ ਤੇ ਨਾਲ ਹੀ ਇਸ ਤਰ੍ਹਾਂ ਦੀਆਂ 7 ਹੋਰ ਘਟਨਾਵਾਂ ਦੱਸਾਂਗੇ ਜੋ ਦਰਸਾਉਂਦੀਆਂ ਨੇ ਕਿ ਹਨੂੰਮਾਨ ਚਾਲੀਸਾ ਦਾ ਵਿਰੋਧ ਹੁਣ ਸੰਜੋਗ ਨਹੀਂ ਰਿਹਾ, ਸਗੋਂ ਇੱਕ ਯੋਜਨਾਬੱਧ ਰਣਨੀਤੀ ਬਣ ਗਈ ਹੈ। ਹੁਣ ਸਵਾਲ ਇਹ ਨਹੀਂ ਹੈ ਕਿ ਇਹ ਘਟਨਾਵਾਂ ਕਿਉਂ ਹੋ ਰਹੀਆਂ ਨੇ, ਸਵਾਲ ਇਹ ਹੈ ਕਿ ਇਸ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਬਿਹਾਰ ਦੇ ਜਮੂਈ 'ਚ 16 ਫਰਵਰੀ 2025 ਨੂੰ ਵਾਪਰੀ ਘਟਨਾ ਬਾਰੇ। ਬਿਹਾਰ ਦੇ ਜਮੂਈ 'ਚ ਹਨੂੰਮਾਨ ਚਾਲੀਸਾ ਦਾ ਪਾਠ ਕਰਕੇ ਵਾਪਸ ਆ ਰਹੇ ਸ਼ਰਧਾਲੂਆਂ ਤੇ 300 ਤੋਂ 400 ਦੀ ਭੀੜ ਨੇ ਹਮਲਾ ਕਰ ਦਿੱਤਾ। ਇੰਨਾ ਹੀ ਨਹੀਂ, ਹਿੰਦੂ ਮਹਿਲਾ ਕਨਵੀਨਰ ਖੁਸ਼ਬੂ ਪਾਂਡੇ ਨੂੰ ਘੇਰ ਲਿਆ ਗਿਆ ਤੇ ਬੰਧਕ ਬਣਾ ਲਿਆ ਗਿਆ। ਹੁਣ ਇਸ ਘਟਨਾ ਨੂੰ ਦੇਖ ਕੇ ਸਾਫ਼ ਪਤਾ ਲੱਗ ਰਿਹਾ ਹੈ ਕਿ ਇਹ ਸਿਰਫ ਹਿੰਸਾ ਨਹੀਂ ਸੀ, ਸਗੋਂ ਇੱਕ ਸੁਨੇਹਾ ਸੀ, ਅਸੀਂ ਤੁਹਾਨੂੰ ਡਰਾ ਕੇ ਰੋਕ ਲਵਾਂਗੇ, ਪਰ ਸਵਾਲ ਇਹ ਹੈ ਕਿ ਹਿੰਦੂ ਸਮਾਜ ਇਸ ਨੂੰ ਬਰਦਾਸ਼ਤ ਕਰੇਗਾ? ਹੁਣ ਤੁਹਾਨੂੰ ਦੱਸਦੇ ਹਾਂ ਦੂਜੀ ਘਟਨਾ ਛੱਤੀਸਗੜ੍ਹ ਦੇ ਬਿਲਾਸਪੁਰ ਦੀ, ਜੋ ਕਿ 27 ਜਨਵਰੀ 2025 ਨੂੰ ਵਾਪਰੀ ਸੀ। ਛੱਤੀਸਗੜ੍ਹ ਦੇ ਬਿਲਾਸਪੁਰ 'ਚ ਹਨੂੰਮਾਨ ਚਾਲੀਸਾ ਦਾ ਪਾਠ ਚਲਾਉਣ ਤੇ ਆਟੋ ਡਰਾਈਵਰ ਮੁਹੰਮਦ ਇਸ਼ਾਕ ਖਾਨ ਨੇ ਮੰਦਰ ਦੇ ਪੁਜਾਰੀਆਂ ਨੂੰ ਧਮਕੀ ਦਿੰਦੇ ਹੋਏ ਕਿਹਾ, ਜੇਕਰ ਤੁਹਾਨੂੰ ਹਿੰਦੂ ਬਣਨ ਦਾ ਇੰਨਾ ਸ਼ੌਕ ਹੈ ਤਾਂ ਅਯੋਧਿਆ ਚਲੇ ਜਾਓ, ਇੱਥੇ ਹਿੰਦੂ ਹਿੰਦੂ ਨਾ ਬੋਲੋ। ਹੁਣ ਤੁਸੀਂ ਖੁਦ ਸੋਚੋ, ਜੇ ਕੋਈ ਹਿੰਦੂ ਇਸੇ ਭਾਸ਼ਾ ਵਿੱਚ ਜਵਾਬ ਦਿੰਦਾ ਉਦੋਂ ਕੀ ਹੁੰਦਾ? ਹੁਣ ਆਉਂਦੇ ਹਾਂ ਤੀਜੀ, ਜੋ ਕਿ ਘਟਨਾ ਕਰਨਾਟਕ ਦੇ ਬੈਂਗਲੁਰੂ 'ਚ 18 ਮਾਰਚ 2024 ਨੂੰ ਵਾਪਰੀ ਸੀ। ਸਿੱਧਨਾ ਸਟਰੀਟ ਵਿੱਚ ਇੱਕ ਹਿੰਦੂ ਦੁਕਾਨਦਾਰ ਮੁਕੇਸ਼ ਆਪਣੀ ਦੁਕਾਨ ਵਿੱਚ ਹਨੂੰਮਾਨ ਚਾਲੀਸਾ ਦਾ ਪਾਠ ਸੁਣ ਰਿਹਾ ਸੀ। ਬਸ ਇੰਨੀ ਹੀ ਗੱਲ ਸੀ। ਇਸ ਨਿੱਕੀ ਜਿਹੀ ਗੱਲ ਨੂੰ ਲੈ ਕੇ 5-6 ਮੁਸਲਿਮ ਨੌਜਵਾਨ ਉਸ ਦੀ ਦੁਕਾਨ ਵਿੱਚ ਦਾਖਲ ਹੋਏ ਅਤੇ ਉਹਨਾਂ ਨੇ ਉਸ ਤੇ ਹਮਲਾ ਕਰ ਦਿੱਤਾ। ਹੁਣ ਸਵਾਲ ਇਹ ਨਹੀਂ ਹੈ ਕਿ ਹਮਲਾ ਕਿਉਂ ਹੋਇਆ, ਸਵਾਲ ਇਹ ਹੈ ਕਿ ਹੁਣ ਹਿੰਦੂ ਆਪਣੀ ਹੀ ਦੁਕਾਨ ਤੇ ਵੀ ਭਗਤੀ ਗੀਤ ਨਹੀਂ ਚਲਾ ਸਕਦਾ। ਆ ਰਿਹਾ ਹੈ ਨਾ ਤੁਹਾਨੂੰ ਵੀ ਗੁੱਸਾ ਕਿ ਹਿੰਦੂਆਂ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਜਾ ਰਿਹਾ? ਬਸ ਹੁਣ ਤੁਸੀਂ ਸੁਣਦੇ ਰਹੋ। ਹੁਣ ਤੁਹਾਨੂੰ ਦੱਸਦੇ ਹਾਂ ਚੌਥੀ ਘਟਨਾ ਬਾਰੇ, ਜੋ ਕਿ ਗੁਜਰਾਤ ਦੇ ਵਡੋਦਰਾ 'ਚ 13 ਮਾਰਚ 2024 ਨੂੰ ਵਾਪਰੀ ਸੀ। ਅਜਵਾ ਰੋਡ ਤੇ ਸਥਿਤ ਮੰਦਿਰ ਵਿੱਚ ਹਨੂੰਮਾਨ ਚਾਲੀਸਾ ਦਾ ਪਾਠ ਚੱਲ ਰਿਹਾ ਸੀ। 25 ਤੋਂ 30 ਲੋਕਾਂ ਦੀ ਇੱਕ ਮੁਸਲਿਮ ਭੀੜ ਆਈ, ਡੰਡਿਆਂ ਨਾਲ ਹਮਲਾ ਕੀਤਾ, ਪੱਥਰ ਮਾਰੇ ਅਤੇ ਮੰਦਿਰ ਦੀ ਭੰਨਤੋੜ ਕੀਤੀ। ਇਸ ਘਟਨਾ ਤੋਂ ਬਾਅਦ ਸਵਾਲ ਇਹ ਉੱਠਦਾ ਹੈ ਕਿ ਇਹ ਅਚਾਨਕ ਗੁੱਸੇ ਦੇ ਭੜਕਣ ਦਾ ਨਤੀਜਾ ਸੀ ਜਾਂ ਇੱਕ ਸੋਚੀ ਸਮਝੀ ਯੋਜਨਾ ਸੀ? ਹੁਣ ਅੱਗੇ ਵਧਦੇ ਹਾਂ ਤੇ ਪੰਜਵੀਂ ਘਟਨਾ ਵੱਲ ਵੀ ਨਜ਼ਰ ਮਾਰਦੇ ਹਾਂ, ਜੋ ਕਿ ਗੁਜਰਾਤ ਦੇ ਭਾਵਨਗਰ 'ਚ 1 ਫਰਵਰੀ 2024 ਨੂੰ ਵਾਪਰੀ ਸੀ। ਮਾਮਲਾ ਕੁਝ ਅਜਿਹਾ ਹੈ ਕਿ ਰਾਜਿੰਦਰ ਭਾਈ ਚੌਹਾਨ, ਇੱਕ ਹਿੰਦੂ ਦਰਜੀ, ਆਪਣੀ ਦੁਕਾਨ ਵਿੱਚ ਭਗਤੀ ਗੀਤ ਚਲਾ ਰਿਹਾ ਸੀ। ਇਸ ਸਭ ਨੂੰ ਦੇਖ ਕੇ ਸਾਹਿਲ, ਸ਼ੌਕੇਤ ਅਤੇ ਮੁੰਨਾ ਉਹਦੀ ਦੁਕਾਨ ਅੰਦਰ ਗਏ ਤੇ ਜਾਂਦੇ ਸਾਰ ਹੀ ਉਹਨਾਂ ਨੇ ਹਮਲਾ ਕਰ ਦਿੱਤਾ। ਸਵਾਲ ਇਹ ਨਹੀਂ ਹੈ ਕਿ ਹਮਲਾਵਰ ਕੌਣ ਸਨ, ਸਵਾਲ ਇਹ ਹੈ ਕਿ ਉਹਨਾਂ ਨੂੰ ਅਜਿਹਾ ਕਰਨ ਦੀ ਹਿੰਮਤ ਕਿਵੇਂ ਆਈ। ਹੁਣ ਛੇਵੀਂ ਘਟਨਾ ਵੀ ਸੁਣ ਲਓ। ਇਹ ਹੈ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਦੀ, ਜੋ ਕਿ 20 ਜੂਨ 2023 ਨੂੰ ਵਾਪਰੀ ਸੀ। ਉੱਤਰ ਪ੍ਰਦੇਸ਼ ਦੇ ਸਹਾਰਨਪੁਰ 'ਚ ਹਨੂੰਮਾਨ ਚਾਲੀਸਾ ਦਾ ਪਾਠ ਕਰਨ ਤੋਂ ਬਾਅਦ ਵਾਪਸ ਆ ਰਹੇ ਲੋਕਾਂ ਤੇ ਮੁਸਲਿਮ ਭੀੜ ਨੇ ਇੱਟਾਂ, ਪੱਥਰਾਂ ਤੇ ਡੰਡਿਆਂ ਨਾਲ ਹਮਲਾ ਕਰ ਦਿੱਤਾ। ਇਸ ਮਾਮਲੇ 'ਚ 12 ਮੁਲਜ਼ਮ ਨਾਮਜ਼ਦ ਕੀਤੇ ਗਏ। ਹੁਣ ਸਵਾਲ ਇਹ ਹੈ ਕਿ ਇਹ ਇੱਕ ਦਿਨ ਵਿੱਚ ਬਣੀ ਭੀੜ ਸੀ ਜਾਂ ਇਹ ਕੱਟੜਤਾ ਦੀ ਇੱਕ ਹੋਰ ਉਦਾਹਰਨ ਸੀ? ਚਲੋ ਹੁਣ ਸੱਤਵੀਂ ਘਟਨਾ, ਜੋ ਕਿ ਆਖਰੀ ਘਟਨਾ ਹੈ, ਇਸ ਤੇ ਵੀ ਨਜ਼ਰ ਮਾਰਦੇ ਹਾਂ। ਦੱਸ ਦਈਏ ਕਿ ਇਹ ਘਟਨਾ ਉੱਤਰਾਖੰਡ ਦੀ ਹਲਦਵਾਨੀ 'ਚ 1 ਮਈ 2022 ਨੂੰ ਵਾਪਰੀ ਸੀ। ਮੰਦਰ ਤੋਂ ਵਾਪਸ ਆ ਰਹੇ ਸ਼ਰਧਾਲੂਆਂ ਨੂੰ ਬਾਈਕ ਸਵਾਰ ਗੁੰਡਿਆਂ ਨੇ ਘੇਰ ਲਿਆ। 10 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਸਵਾਲ ਫੇਰ ਉਹੀ ਉੱਠਦਾ ਹੈ ਕਿ ਇਹ ਇੱਕ ਸਥਾਨਕ ਵਿਵਾਦ ਸੀ ਜਾਂ ਇਸੇ ਹੀ ਪੈਟਰਨ ਦਾ ਹਿੱਸਾ ਸੀ? ਤਾਂ ਦੇਖਿਆ ਤੁਸੀਂ ਕਿਸ ਤਰ੍ਹਾਂ ਹਿੰਦੂਆਂ ਤੇ ਹਮਲੇ ਕੀਤੇ ਜਾ ਰਹੇ ਨੇ, ਉਹ ਵੀ ਸਿਰਫ ਹਨੂੰਮਾਨ ਚਾਲੀਸਾ ਦਾ ਪਾਠ ਕਰਨ ਤੇ। ਮੰਦਰਾਂ ਤੇ ਹਮਲੇ ਕੋਈ ਨਵੀਂ ਗੱਲ ਨਹੀਂ ਹੈ, ਪਰ ਹੁਣ ਇੱਕ ਨਵਾਂ ਟ੍ਰੈਂਡ ਚੱਲ ਰਿਹਾ ਹੈ। ਦਰਅਸਲ ਪਹਿਲਾਂ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ, ਪਰ ਹੁਣ ਉਹਨਾਂ ਸ਼ਰਧਾਲੂਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਜੋ ਆਪਣੀ ਆਸਥਾ ਦੇ ਪ੍ਰਤੀਕ ਹਨੂੰਮਾਨ ਚਾਲੀਸਾ ਦਾ ਪਾਠ ਕਰ ਰਹੇ ਨੇ। ਸਵਾਲ ਤਾਂ ਇਹ ਉੱਠਦਾ ਹੈ ਕਿ ਇਸ ਦਾ ਅਸਲ ਮਕਸਦ ਕੀ ਹੈ? ਕਿ ਇਸ ਦਾ ਮਕਸਦ ਆਸਥਾ ਨੂੰ ਡਰਾਉਣਾ, ਹਿੰਦੂ ਸਮਾਜ ਨੂੰ ਮੌਨ ਕਰ ਦੇਣਾ, ਤਾਂ ਜੋ ਹੌਲੀ-ਹੌਲੀ ਮੰਦਰਾਂ ਤੋਂ ਸ਼ਰਧਾ ਦੀ ਗੂੰਜ ਆਪਣੇ ਆਪ ਘਟ ਜਾਵੇ? ਜੇਕਰ ਇਹੀ ਮਕਸਦ ਹੈ ਤਾਂ ਸਵਾਲ ਮੁੜ ਤੋਂ ਉੱਠਦਾ ਹੈ ਕਿ ਹਿੰਦੂ ਸਮਾਜ ਇਸ ਨੂੰ ਚੁੱਪਚਾਪ ਬਰਦਾਸ਼ਤ ਕਰਦਾ ਰਹੇਗਾ ਜਾਂ ਫਿਰ ਰਾਮ ਜੀ ਦੇ ਨਾਮ ਤੇ ਅਜਿਹੇ ਕਦਮ ਚੁੱਕੇ ਜਾਣਗੇ ਕਿ ਇਹ ਘਟਨਾਵਾਂ ਦੁਹਰਾਈਆਂ ਨਾ ਜਾਣ? ਇਸ ਬਾਰੇ ਜ਼ਰੂਰ ਸੋਚੋ ਤੇ ਆਪਣੇ ਆਪ ਤੋਂ ਜਵਾਬ ਪੁੱਛੋ।